ਸਾਡੀ ਟੀਮ ਬੈਠੀ ਹੈ ਦੋਨੇ ਫਾਰਮਾ ਦੀ ਮੈਂ ਜਾਣ ਪਛਾਣ ਕਰਾਵਾਂ ਮੇਰੇ ਸੱਜੇ ਬੈਠੇ ਨੇ ਤੇਜਵੀਰ ਸਿੰਘ ਝੋਕੜਾ ਸਾਹਿਬ ਤੇ ਜਸਵਿੰਦਰ ਸਿੰਘ ਲੋਂਗੋਵਾਲ ਸਾਹਿਬ ਸਚੀਤ ਸਿੰਘ ਖੂਲ ਸਾਹਿਬ ਤੇ ਕਾਕਾ ਸਿੰਘ ਕੋਟੜਾ ਸਾਹਿਬ ਇੰਦਰਜੀਤ ਸਿੰਘ ਕੋਟਪਟਾ ਸਾਹਿਬ ਬਰਵਾਸੀਖ ਪੰਜਾਬਾ ਹੁਣ ਮੈਂ ਬੇਨਤੀ ਕਰਾਂ ਕਾਕਾ ਸਿੰਘ ਕੋਟੜਾ ਨੂੰ ਉਹ ਤੁਹਾਡੇ ਨਾਲ ਸਾਰੀ ਗੱਲਬਾਤ ਸੰਜੀ ਕਰਾਂਗੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਕੋਟਪਟਾ ਕਰਨਗੇ ਫਿਰ ਸਚੀਤ ਸਿੰਘ ਖੂਲ ਸਾਰੇ ਇਹ ਪਤਰਕਾਰ ਭਾਈਚਾਰ ਸਭ ਤੋਂ ਪਹਿਲਾਂ ਪੱਤੇ ਲਾਇਆ ਰੈਫੂਜੀ ਦਾ ਖਾਸ ਸਾਹਿਬ ਕਿ ਮੁਸਲੀਮ ਐਲੂਜੀ ਕੀ ਪਤੇ 26 ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਦੋਨੇ ਪੁਰੋਂ ਵੱਲੋਂ ਪ੍ਰੋਗਰਾਮ ਦਿੱਤੇ ਹੋਏ ਨੇ ਤਾਂ ਆਪਣਾ ਜਿਹੜਾ ਮਰਦਭਖ ਸ਼ੁਰੂ ਕਰਨਾ ਸੀ ਤੋਂ 26 ਤਰੀਕ ਤੋਂ ਫੌਦੇ 245 ਤੇ ਜਿਹੜਾ ਹਮਲਾ ਬੋਲਿਆ ਗਿਆ ਥੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਧਿਆਣਾ ਹਸਪੀਟਲ ਨੂੰ ਲੈ ਕੇ ਗਏ ਉਹ ਸਾਰੀ ਚਰਚਾ ਪਹਿਲਾਂ ਕਰ ਚੁੱਕੇ ਆ ਤਾਂ ਕੱਲ ਇਸ ਦੇ ਸਰਕਾਰ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲੀ ਉਹ ਗੱਲ ਬੇਸ਼ਟਾ ਰਹੀ ਅੱਜ ਇਸ ਵਿੱਚ ਜਿਹੜਾ ਸਾਡੇ ਦੋਨੇ ਫੋਰਮਾਂ ਦਾ ਤੜਕੇ 8 ਵਜੇ ਤੋਂ ਜਿਹੜੀ ਸਾਡੇ ਇਕੱਲੇ ਫੋਰਮ ਦੀ ਮੀਟਿੰਗ ਹੋਈ ਲਗਭਗ 12 ਵਜੇ ਦੇ ਕੋਤੇ ਖੁੱਲ ਕੇ ਅਸੀਂ ਚਰਚਾ ਕੀਤੀ ਹੁਣ ਦੂਜੀ ਜਿਹੜੀ ਉਸ ਤੋਂ ਬਾਅਦ 12 ਵਜੇ ਤੋਂ ਲੈ ਕੇ ਸਾਡੇ ਦੋਨੇ ਫੋਰਮਾਂ ਦੀ ਉਹ ਸਾਰੀਆਂ ਚਰਚਾ ਤੇ ਸ਼ੰਭੂ ਦੀ ਕੀ ਪੋਜੀਸ਼ਨ ਹੈ ਖਨੌਰੀ ਦੀ ਕੀ ਪੋਜੀਸ਼ਨ ਹੈ ਰਤਨਪੁਰੇ ਦੀ ਕੀ ਪੋਜੀਸ਼ਨ ਹੈ ਉਹ ਤੇ ਖੁੱਲ ਕੇ ਚਰਚਾ ਕਰਕੇ ਤਾਏ ਤਾਂ ਸਾਡੀ ਸਹਿਮਤੀ ਹੈ ਕਿ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਦੋਨੇ ਫੋਰਮਾਂ ਦੇ ਹਰ ਹਾਲਤੋਂ ਉਹਨਾਂ ਨੂੰ ਕਾਇਮ ਰੱਖਣਾ ਸਰਕਾਰਾਂ ਕੋਸ਼ਿਸ਼ ਕਿੰਨੀਆਂ ਕਰ ਲੈਣ ਉਹਨਾਂ ਨੇ 26 ਵਾਲਾ ਕਰਕੇ ਵੇਖ ਲਿਆ ਉਸ ਕੰਮ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ ਹੁਣ ਅਗਲੀ ਗੱਲ ਜਿਹੜੀ ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ ਜਾਣੇ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਬਹੁਤ ਵੱਡਾ ਐਕਸ਼ਨ ਕਰ ਰਹੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਡਲੇਵਾਲ ਸਾਹਿਬ ਨੂੰ ਹਸਪੀਟਲ ਚ ਬੰਦਕ ਬਣਾ ਕੇ ਰੱਖਿਆ ਹੋਇਆ ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਸਾਰਿਆਂ ਨੂੰ ਪਤਾ ਹੈ ਕਿ 12 ਮੰਗਾਂ ਕੇਂਦਰ ਸਰਕਾਰ ਨਾਲ ਹੈ ਨਾ ਸਾਡੀਆਂ ਹਰਿਆਣਾ ਸਰਕਾਰ ਨਾਲ ਨਾ ਸਾਡੀ ਪੰਜਾਬ ਸਰਕਾਰ ਨਾਲ ਤਾਂ ਉਹਦਾ ਜਿਹੜਾ ਲਾਂਬਾ ਦੇਣ ਜਾ ਰਹੇ ਆ ਅਸੀਂ ਛੌ ਦਿਨ ਜਾ ਰਹੇ ਆ ਜਾਤ ਹੁਣ ਸਾਰੇ ਸਾਡੇ ਪੱਤਰਕਾਰ ਭਾਈ ਜਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ ਭਗਵੰਤ ਮਾਨ ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਵਾਇਆ ਗਿਆ ਸੀ ਕਿ ਇਹ ਮੇਰਾ ਬੇਟਾ ਹੈ ਤੁਸੀਂ ਇੱਕ ਵਾਰੀ ਇਹਨੂੰ ਜਿਤਾਓ ਮੈਂ ਵਿਸ਼ਵਾਸ ਕਰਦੀ ਆ ਕਿ ਐਦੂ ਕਿਤੇ ਪੰਜਾਬ ਦੇ ਲੋਕਾਂ ਨੂੰ ਨੀਵੀਂ ਨਹੀਂ ਪੋਣੀ ਪਊਗੀ ਜਾਣੇ ਉਹ ਕੱਲਾ ਪਾਵਾ ਈਸ਼ੂ दारू ਵਾਲਾ ਸੀ ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਬੀਜੇਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ ਕੇਸਰੀਵਾਲ ਜੇਲ੍ਹ ਦੇ ਵਿੱਚ ਸੀ ਕੇਸਰੀਵਾਲ ਨੂੰ ਛਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ ਕਿ ਬੀਜੇਪੀ ਕਿਸੇ ਵੀ ਕਰ ਤੋਂ ਕਮਜ਼ੋਰ ਨਾ ਰਹੇ ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵਕਰੇ ਉਹੀ ਜਿਹੜੀ ਅੰਮਤ ਸ਼ਾਹ ਦੇ ਨਾਲ ਉਹ ਭਵੰਤਮਾਨ ਦੀ ਦੋਸਤੀ ਜ਼ਾਹਰ ਕੀਤੀ ਡੱਲੇਵਾਲ ਸਾਹਿਬ ਨੂੰ ਪੜ ਕੇ ਲੁਧਿਆਣੇ ਹਸਪੀਟਲ ਵਿੱਚ ਰੱਖਿਆ ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਰੋਂ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ ਸਿਰਫ ਲਾਂਭਾ ਦੇਣ ਲਈ ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ ਦਿੱਲੀ ਵੱਲ ਸਾਡਾ ਧਿਆਨ ਹੈ ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਰਹਿائش ਹੈ ਉਸ ਕੋਠੀ ਦਾ ਘਰੌ ਵੀ ਕਰਾਂਗੇ ਉਹ ਸਾਡੀ ਮਾਤਾ ਨੂੰ ਲਾਂਬਾ ਵੀ ਦੇਵਾਂਗੇ ਕਿ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ ਲੋਕਾਂ ਨੂੰ ਦਿਵਾਉਂਗੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਜਿਹੜਾ ਖਾਸ ਕਰਕੇ ਦੋਨੇ ਫੋਰਮਾਂ ਦੇ ਆਗੂਆਂ ਦੇ ਨਾਲ ਆ ਜਿਹੜਾ ਮਾਤਾ ਤੇਰੇ ਪੁੱਤ ਨੇ ਜੋਰ ਹੋ ਲਿਮਾਇਆ ਅਮਿਤ ਸ਼ਾਦਾ ਉਹ ਸਾਥ ਕਰਤਾ ਕਿ ਜਿਹੜਾ ਸਾਡਾ ਬੀਜੇਪੀ ਦੇ ਨਾਲ 10 ਮਹੀਨਿਆਂ ਦੀ ਲੜਾਈ ਲਗਾਤਾਰ ਲੜ ਰਹੀ ਹੈ ਉਹਦੇ ਵਿੱਚ ਜਿਹੜੀ ਲੱਤ ਮੁੱਖ ਮੰਤਰੀ ਪੰਜਾਬ ਨੇ ਡਾਈ ਹੈ ਉਹਦੀ ਜਿਹੜੀ ਸਾਰੀ ਗੱਲਬਾਤ ਹੈ ਉਹ ਸਾਰੀ ਅਸੀਂ ਉੱਥੇ ਸਟੇਜ ਲਾ ਕੇ ਦੋਨੇ ਫੋਰਮਾਂ ਦੇ ਆਗੂ ਠੇਕ ਤਰੀਕ ਨੂੰ ਦਿਨ ਐਤਵਾਰ ਨੂੰ ਸੰਗਰੂਰ ਦੇ ਵਿੱਚ ਲੰਬਾ ਦਿਨ ਜਾਵਾਂਗੇ ਘਰੋ ਕਰਾਂਗੇ ਇਹ ਸਾਰੀ ਜਿਹੜੀ ਗੱਲ ਸਾਡੀ ਸੀ ਅੱਜ ਦੀ ਦੋਨੇ ਫੋਰਮਾਂ ਦੀ ਮੀਟਿੰਗ ਦੇ ਵਿੱਚ ਉਹ ਤੈ ਹੋਇਆ ਬਾਸੀ ਜਿਹੜੀ ਗੱਲ ਕੋਟਵੱਡਾ ਜੀ ਸਾਰੇ ਆਗੂ ਆ ਜਿਹੜੇ ਮੇਰੇ ਸਰਜੀਤ ਸਿੰਘ ਉਹ ਉਹ ਸਾਰੀ ਜਿਹੜੀ ਸਾਡੀ 6 ਆਲਾ ਪ੍ਰੋਗਰਾਮ ਹੈ ਹੋਰ ਹੈ ਸਾਰਾ ਉਹ ਸਾਰਾ ਇਹ